ਦੇਖੋ, ਹੁਣ ਸਾਡਾ ਉੱਪਰਲਾ ਬਾਥਰੂਮ ਹੈ ਇਹ ਵਾਲਾ। ਤਾਂ ਆਹ ਦੇਖੋ, ਜਿਹੜਾ ਸਾਡਾ ਚੁਬਾਰਾ ਸੀਗਾ ਹੈ ਨਾ, ਉਹ ਪਿਆ ਹੈ ਉਰੇ। ਜਿਹੜੇ ਵਾਧੂ ਜਿਹੜੇ ਪਹਿਲਾਂ ਵਾਲੇ ਸਮਾਨ ਸੀ, ਉਹ ਪਿਆ ਹੋਇਆ ਹੈਗਾ। ਆਹ ਦੇਖੋ, ਸਾਰਾ ਕਿੰਨਾ ਕਵਰੀ ਹੈਗਾ। ਆਹ ਦੇਖੋ ਕਿੰਨਾ ਸੋਹਣਾ। ਇਹ ਜਿਹੜੇ ਸਾਡੇ ਉੱਤੇ ਡਿਜ਼ਾਈਨ ਨਹੀਂ ਲੱਗਣੇ ਹੈਗੇ ਚੁਬਾਰੇ ਤੇ, ਉਹ ਨੇਗੇ। ਦੇਖੋ ਕਿੰਨੇ ਸੋਹਣੇ ਨੇਗੇ। ਤੇ ਉੱਧਰ ਹੈਗਾ ਸਾਡਾ ਡੰਗਰਾਂ ਵਾਲਾ, ਜਿੱਥੇ ਸ਼ੈੱਡ ਪਿਆ ਹੋਇਆ ਹੈ ਨਾ, ਉਹ ਵੀ ਅਸੀਂ ਹੁਣੀ ਪਵਾ ਲਿਆ ਸੀ, ਕਿਉਂਕਿ ਫਿਰ ਤਾਂ ਗਰਮੀ ਆਉਣ ਮੂਹਰੇ ਆ ਰਹੀ ਸੀਗੀ। ਇੰਨੀ ਗਰਮੀ 'ਚ ਡੰਗਰ ਕਿੱਦਾਂ ਰਹਿਣਗੇ? ਆਹ ਦੇਖੋ, ਕੁੱਪ ਵੀ ਪੂਰਾ ਤੂੜੀ ਦਾ ਭਰ ਲਿਆ ਏ। ਆਹ ਦੇਖੋ, ਉੱਪਰੋਂ ਵੀ ਕਿੰਨਾ ਸੋਹਣਾ ਨਜ਼ਾਰਾ ਦਿਖ ਰਿਹਾ ਏ। ਆਹ ਲੋ, ਆਹ ਦੇਖੋ, ਆਪਾਂ ਉਰੋਂ ਦੀ ਵੀ ਵੇਖ ਸਕਦੇ ਹਾਂ। ਆਹ ਜਿਹੜੀ ਆਪਣੀ ਸਪੇਸ ਸੀਗੀ, ਇਹ ਬਚਦੀ ਸੀਗੀ, ਤਾਂ ਕਰਕੇ ਇਹਨੂੰ ਸਪੇਸ ਨੂੰ ਇੱਦਾਂ ਹੀ ਰਹਿਣ ਤਾ। ਆਹ ਦੇਖੋ, ਆਹ ਦੇਖੋ ਕਿੰਨਾ ਸੋਹਣਾ ਦਿਖ ਰਿਹਾ। ਆਹ ਦੇਖੋ ਡੰਗਰ ਖੜ੍ਹੇ ਸਾਡੇ, ਆਹ ਬੈੜੀਆਂ ਉੱਧਰ ਪਰੇ, ਮੱਝਾਂ ਉੱਧਰ, ਕਟਰੂ ਨੇਗੇ। ਆਹ ਅਸੀਂ ਕੁੱਪ ਬੰਨ੍ਹਿਆ ਸੀਗਾ, ਤਿੰਨ ਚਾਰ ਕੁੱਪ ਬੰਨੇ ਸੀਗੇ, ਦੋ ਤਾਂ ਖੇਤਾਂ 'ਚ ਨੇ। ਦੇਖੋ, ਉਹ ਨੀਚੇ ਉੱਧਰ ਹਜੇ ਸਾਡੇ ਗੋਹਾ ਸਿੱਟ ਰਹੇ ਨੇਗੇ, ਹੈ ਨਾ, ਕਿਉਂਕਿ ਪੂਰੀ ਰੋੜੀ ਭਰ ਗਈ ਸੀਗੀ। ਦੇਖੋ, ਆਹ ਜਿਹੜਾ ਸਾਡਾ ਗੇਟ ਦਾ ਡਿਜ਼ਾਈਨ ਹੈਗਾ, ਇਹਨੂੰ ਹਜੇ ਜਿਹੜਾ ਉਹ ਹੈ ਨਾ ਲਾਉਣਾ ਹੈਗਾ। ਆਹ ਦੇਖੋ, ਪੂਰਾ ਚੁਬਾਰਾ ਹੈਗਾ। ਇੱਥੇ ਜਿਹੜੇ ਮੈਂ ਤੁਹਾਨੂੰ ਡਿਜ਼ਾਈਨ ਦਿਖਾਏ ਨੇਗੇ ਹੁਣੀ, ਉਹ ਲੱਗ ਜਾਣੇ ਨੇਗੇ। ਆਹ ਦੇਖੋ, ਉੱਪਰੋਂ ਵੀ ਹੁਣ ਲੈਂਟਰ ਖੁੱਲ੍ਹ ਗਿਆ ਏ। ਹੁਣ ਇਹ ਕਮਰਾ ਬਹੁਤ ਗੰਦਾ ਹੈਗਾ, ਅਸੀਂ ਇਹਨੂੰ ਹੁਣ ਸਾਫ਼ ਕਰਨ ਲੱਗੇ ਸੀਗੇ। ਦੇਖੋ ਕਿੰਨਾ ਗੰਦਾ ਹੈਗਾ, ਰੇਤਾ ਰੂਤਾ ਐਨ ਫੈਲਿਆ ਪਿਆ ਹੈਗਾ। ਹੁਣ ਤੁਸੀਂ ਜੀ ਹੈ ਨਾ ਸਾਡੀ ਵੀਡੀਓਜ਼ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਜਿਸ ਨਾਲ ਸਾਡਾ ਹੌਸਲਾ ਜਿਹੜਾ ਆ ਉਹ ਵੱਧਦਾ ਰਹੇ। ਹੁਣ ਤਾਂ ਮੈਂ ਕਹਿੰਦੀ ਹਾਂ, ਤੁਸੀਂ ਜਿਹੜੇ ਸਾਰਿਆਂ ਦੀਆਂ ਵੀਡੀਓਜ਼ ਨੂੰ, ਚੰਗੀਆਂ ਵੀਡੀਓਜ਼ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।